ਲਓ ਜੀ, ਸਵੇਰੇ ਸਵੇਰੇ ਸਾਰੇ ਕੰਮ ਵੱਧ ਜਾਂਦੇ ਨੇ ਤੇ ਆਪਾਂ ਤੁਹਾਨੂੰ ਦਿਖਾਇਆ ਸਵੇਰ ਦੇ ਕੰਮ ਕਾਰ। ਆਟਾ ਆਪਾਂ ਗੁੰਨ ਲਿਆ ਤੇ ਆਪਾਂ ਇਹ ਸੀਰੀ ਲਾਇਆ ਨਵਾਂ ਡੰਗਰਾਂ ਵਾਸਤੇ, ਕਿਉਂਕਿ ਆਪ ਤੋਂ ਹੁਣ ਹੁੰਦਾ ਨਹੀਂ ਇੰਨਾ ਤੇ ਆਪਾਂ ਨੂੰ ਹੈਲਪਰ ਦੀ ਲੋੜ ਸੀ ਤੇ ਆਪਾਂ ਆਪਣੇ ਪਿੰਡੀ ਬੰਦਾ ਲਾ ਲਿਆ ਇੱਥੇ ਸੀਰੀ। ਜਦੋਂ ਸਰਦਾ ਨਾ ਹੋਵੇ ਤਾਂ ਫਿਰ ਆਪਾਂ ਨੂੰ ਕੰਮ ਕਰਵਾਉਣਾ ਚਾਹੀਦਾ ਤੇ ਆਪ ਤਾਂ ਹੁੰਦਾ ਨਹੀਂ ਹੁਣ ਇੰਨਾ, ਅੱਗੇ ਤਾਂ ਆਪ ਕਰ ਲੈਂਦੇ ਸੀ ਕੰਮ ਕਾਰ। ਹੁਣ ਵਿਹਲਾ ਕਰਕੇ ਸਮਾਨ ਨਾ ਉੱਥੇ ਤੂੜੀ ਪਵਾ ਦੇਂਗੇ, ਵਿੱਚ ਟਾਂਗਰ ਪਿਆ ਉੱਥੇ ਸਮਾਨ ਕੱਢਦੇ, ਮੈਂ ਬਣਾਉਣੀ ਆ ਰੋਟੀ ਉਹਨਾਂ ਵਾਸਤੇ। ਫਿਰ ਤੂੜੀ ਵਾਲੇ ਭਾਈ ਆਉਣਗੇ ਤੂੜੀ ਪਾਉਣ। ਤੂੜੀ ਆਪਾਂ ਆਪਣੇ ਠੇਕੇ ਵਾਲਿਆਂ ਤੇ ਸਟਿਆਈਏ। ਲਓ ਜੀ, ਫੇਰ ਮਿਲਦੇ ਹਾਂ ਆਪਾਂ ਤੁਹਾਨੂੰ।
ਉਹ ਠੀਕ ਆ, ਉਹ ਠੀਕ ਆ।
सत्तर ग्राम नहीं कनाडा में पाँच जो पाँच डॉलर वो तो आया
ਬਸ
कितना आएगा
ਹੈ
पानी
ਦੁੱਧ ਤਾਂ ਜਾਊਗਾ, ਦੁੱਧ ਤਾਂ ਸੋਲਾਂ ਕਿਲੋ ਗ੍ਰਾਮ, ਪੰਦਰਾਂ ਸੋਲਾਂ
ਕੈਮਰੇ ਮੂਹਰੇ ਹੱਥ ਨਾਲ
ਅਰੇ ਇਧਰ ਆ।
ਸੰਘਾਉਣੀ
ਲਿਆ ਨਹੀਂ
ਮੈਂ ਉੱਥੇ ਸੰਘਾ ਲੂੰ ਅੰਦਰ।
ਲਿਆਉਣਾ ਪਕਾ ਕੇ ਥਾਂ
ਕੀ ਸੰਗਣਾ?
ਝਾਂਜਰ ਸੰਘਾਵਾਂਗੇ ਆਹ ਤਾਂ ਹੁਣ ਹਾਂ ਲਿਆਵਾਂਗੇ, ਉੱਥੇ ਕਰਾਂਗੇ।
ਗੋੜ ਜਾਂ ਸਾਰ ਲਿਆਉਣਾ
ਆਇਆ ਓਏ।
ਲਾ ਲਓ ਪਹਿਲਾਂ
ਓਏ ਛੋਟੀ ਜਿਹੀ ਦੇਖੀ।
ਫੜ ਲਓ ਕੋਲ ਹੋ ਗਿਆ ਪਰਾਂ ਦੀ ਧਾਰੇ ਵੀ ਪਰਲੇ ਪਾਸੇ ਜਾਂ ਚੁੱਪੇਦਾਰ ਤਾਰ ਉੱਥੇ ਨਾ
ਆ ਫੜੀ ਆ।
ਬਣਾ ਰਹੇ ਚੁੱਪੇ ਇਹ ਫੜ ਕੇ ਲਿਆ ਇਧਰ ਹੀ ਰਹਿਣਾ,
ਉਹ ਦੁੱਧ ਚੁੰਗਣ ਲੱਗ ਗਈ।
ਫੜ ਕੇ ਲਿਆ, ਫੜ ਲਾ, ਖਿੱਚ ਲੈ ਖਿੱਚ ਲੈ ਖਿੱਚ ਲੈ ਇਧਰ ਦੀ ਪਰਲੇ ਪਾਸੇ ਦੀ, ਪਰਾਂ ਦੀ ਪਰਾਂ ਦੀ ਜਮੇ ਪਰਾਂ ਦੀ ਹਟ ਜਾ।
ਫੜੋ ਪੂਰੀ ਫੜੋ।
ਕੀ ਕਰਦਾ ਉਹਨੇ ਕੋਈ ਕਟਰੂ ਕੱਟ ਜਾਣਾ ਨੇ। ਹਾਂ
ਲਿਆ ਬਈ।
ਆ ਜਾ ਪਰੇ ਆ ਫੜ ਲੈ ਤੂੰ ਕੀ ਕਰਦੇ ਬੇ।
ਫੜਦਾ ਮੈਂ।
ਡਰਦਾ ਨਹੀਂ।
ਚੱਲ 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 ਚੱਲ, ਮੂਹਰੇ ਲਾ ਬੱਕਰੀ, ਮੂਹਰੇ ਲਾ ਵੀ ਲਾ ਤੱਕ ਮੂਹਰੇ ਲਾ ਤੱਕ ਲਾ।
ਮੂਰੇ ਲਾ। ਆ ਲੈ ਗਿਆ।
ਚੱਲ ਚੱਲ ਚੱਲ, ਧੱਕਾ ਲਾ ਇਹਨੂੰ।
ਐ ਵੀ ਉਹ ਡਰਦਾ ਨਹੀਂ।
ਚਲੋ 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 ਚਲੋ, ਦੇਖੇ ਦੇਖੇ।
ਚੱਲ ਲੈ ਕੇ ਚੱਲ,
ਖੜਾ ਨਾ ਕਰ, ਖੜਾ ਨਾ ਕਰ, ਖੜਾ
ਲੈ ਕੇ ਚੱਲ ਜਾ, ਤੋਰੀ ਨੂੰ ਪਰੇ ਕਰ। ਬਸ ਇਹਨੂੰ ਚਲੋ ਫੜ।
ਮੈਨੂੰ ਫੜ ਦੇ, ਖੜਾ ਉਹਨਾਂ ਨੂੰ।
ਲੈ ਉਰੇ ਫੜਾ।
ਇਹਨੂੰ ਫੜਾ ਫੜੋ, ਤੈਨੂੰ ਸਿਰ ਪੱਕਾ ਮਾਰ।
ਮੰਮੀ ਫੜ, ਮੇਰਾ ਹੱਥ ਉਹ ਉੱਥੇ ਘੋੜੀਆਂ ਪਰੇ ਕਰ।
ਜਾ ਕੋੜੇ ਨੂੰ ਪਰੇ ਕਰ।
ਇਹ ਖੋਲੋ ਜੀ, ਗੇਟ ਤਾਂ ਖੋਲੋ।
ਕੋਈ ਕੋਈ ਕਿਆ।
ਲਓ ਜੀ, ਆਪਾਂ ਦੇਖਣ ਚਲੇ ਗਏ ਸੀ ਸਕੂਟਰੀ। ਆਪਾਂ ਸਕੂਟਰੀ ਲੈਣ ਨਹੀਂ ਜਾ ਰਹੇ। ਤੇ ਆਪਾਂ ਦੇਖਣ ਗਏ ਸੀ ਬਰਨਾਲੇ। ਹਜੇ ਸਾਡੇ ਫਿੱਟ ਨਹੀਂ ਬੈਠੀ ਹੈਗੀ, ਤੁਸੀਂ ਦੇਖ ਕੇ ਜਾਂਦੇ ਹਾਂ। ਦੇਖ ਕੇ ਲੈਣੀ ਚਾਹੀਦੀ। ਜਿੰਨਾ ਚਿਰ ਆਪਣੇ ਮਨ ਨੂੰ ਤਸੱਲੀ ਨਾ ਹੋਵੇ, ਉਨਾ ਚਿਰ ਚੀਜ਼ ਲੈਣੀ ਨਹੀਂ ਚਾਹੀਦੀ। ਸਕੂਟਰੀ ਹੋ ਗਈ। ਖਰਾਬ ਤੇ ਦੁਬਾਰਾ ਦੁਬਾਰਾ ਦੇਖਣ ਬੈਠੇ ਤਸੱਲੀ ਬਿਨਾਂ ਚੀਜ਼ ਨਹੀਂ ਲੈਣੀ ਚਾਹੀਦੀ। ਤਸੱਲੀ ਨਾਲ ਤੁਸੀਂ ਵੀ ਦੇਖੋ ਸਕੂਟਰੀਆਂ।
ਨਵਾਂ ਕਿੰਨੇ ਦਾ ਮਾਡਲ ਹੈ?
ਤੇ ਬਾਕੀ ਆਪਾਂ ਸਕੂਟਰੀ ਵਿੱਚ ਕਟਾ ਦਿਆਂਗੇ। ਜਿੱਥੇ ਆਪਾਂ ਨੂੰ ਠੀਕ ਰੇਟ ਕੱਟਣਗੇ, ਆਪਾਂ ਉੱਥੇ ਹੀ ਲਵਾਂਗੇ ਚੀਜ਼ ਦੇਖ ਕੇ। ਸਭ ਦੇ ਆਪੋ ਆਪਣੇ ਅੱਡੋ ਅੱਡੀ ਰੇਟ ਨੇ। ਹਰੇਕ ਚੀਜ਼ ਨੂੰ ਜਾਂਚ ਪੜਤਾਲ ਤੋਂ ਬਿਨਾਂ ਨਹੀਂ ਲੈਣਾ ਚਾਹੀਦਾ। ਪਹਿਲਾਂ ਜਾਂਚ ਕਰੋ ਚੀਜ਼। ਜਦੋਂ ਇਹ ਆਪਾਂ ਪੈਸਾ ਲਾਉਣੇ ਆ ਤਾਂ ਸੋਚ ਸਮਝ ਕੇ ਲਾਉਣਾ ਚਾਹੀਦਾ।
ਸਾਈਡ 'ਤੇ ਲਾਓ,
ਲਓ ਜੀ, ਇਹ ਆਪਣੇ ਵਾਲੀ ਸਕੂਟਰੀ ਆ ਤੇ ਇਹਦੀ ਵੀਡੀਓ ਬਣਾ ਕੇ ਭੇਜੀ ਸੀ ਉਹਨਾਂ ਨੂੰ, ਤੇ ਵਿੱਚ ਹੀ ਇਹਦੀ ਵੀਡੀਓ ਬਣ ਗਈ। ਇਹ ਆਪਾਂ ਵਿੱਚ ਕਟਾਉਣੀ ਆ। ਗਰਮੀ ਬਹੁਤ ਜ਼ਿਆਦਾ ਆ ਤੇ ਮੈਂ ਹੁਣ ਕੱਟ ਰਹੀ ਹਾਂ ਸ਼ਿਮਲਾ ਮਿਰਚ। ਅੰਦਰ ਹੀ ਬੈਠ ਕੇ ਕੱਟੂੰਗੀ ਪੱਖੇ ਥੱਲੇ, ਕਿਉਂਕਿ ਬਾਹਰ ਬਿਲਕੁਲ ਹਵਾ ਬੰਦ ਆ, ਪੱਖੇ ਤੋਂ ਬਿਨਾਂ ਬੈਠਿਆ ਨਹੀਂ ਜਾਂਦਾ ਹੈਗਾ। ਤੇ ਮੈਂ ਅੰਦਰ ਬੈਠ ਕੇ ਕੱਟ ਲੂੰਗੀ ਸ਼ਿਮਲਾ ਮਿਰਚ ਤੇ ਆਲੂ। ਬਹੁਤ ਗੁੰਮ ਬਣਿਆ ਪਿਆ ਅੱਜ ਬਾਹਰੇ, ਪਤਾ ਨਹੀਂ ਮੀਂਹ ਆਊਗਾ। ਤੇ ਇਸ ਕਰਕੇ ਆਪਾਂ ਇੱਥੇ ਬਹਿ ਕੇ ਨਾ ਗੱਲਾਂ ਕਰੀ ਜਾਂਦੇ ਹਾਂ ਤੇ ਨਾਲੇ ਆਪਾਂ ਸ਼ਿਮਲਾ ਮਿਰਚ ਕੱਟੀ ਜਾਂਦੀ ਹਾਂ ਮੈਂ। ਤੇ ਲਓ ਜੀ, ਹੁਣ ਆਪਾਂ ਕੜਾਹੀ 'ਚ ਧਰ ਲਈ ਹੈ ਤੇ ਤੜਕਾ ਲਾਉਣ ਲੱਗੇ ਹਾਂ ਸਬਜ਼ੀ ਨੂੰ। ਤੇ ਆਪਾਂ ਪਾਤਾ ਜੀਰਾ ਤੇ ਇਧਰ ਆਲੂ ਤੇ ਸ਼ਿਮਲਾ ਮਿਰਚ ਮੇਰੀ ਕੱਟੀ ਪਈ ਹੈ। ਪਿਆਜ਼ ਅੱਜ ਮੈਂ ਭੁੱਲ ਗਈ ਪਾਉਣਾ। ਪਿਆਜ਼ ਕਈ ਵਾਰ ਮੈਂ ਨਹੀਂ ਵੀ ਪਾਉਂਦੀ, ਕੋਈ ਜ਼ਰੂਰੀ ਨਹੀਂ ਹੈਗਾ, ਪਿਆਜ਼ ਤੋਂ ਬਿਨਾਂ ਵੀ ਬਹੁਤ ਵਧੀਆ ਬਣਦੀ ਹੈ। ਤੇ ਪਹਿਲਾਂ ਮੈਂ ਆਲੂ ਪਾਉਂ, ਥੋੜ੍ਹਾ ਜਿਹਾ ਲੂਣ ਪਾ ਦੂੰ, ਆਲੂ ਛੇਤੀ ਢਲ ਜਾਣਗੇ। ਮੈਨੂੰ ਥੋੜ੍ਹੀ ਜਿਹੀ ਜਲਦੀ ਸੀ ਸਬਜ਼ੀ ਬਣਾਉਣ ਦੀ, ਤੇ ਜਲਦੀ ਹੋਵੇ ਨਾ ਤਾਂ ਆਲੂਆਂ ਦੇ ਵਿੱਚ ਲੂਣ ਪਾ ਦਿਓ, ਆਲੂ ਲੂਣ ਨਾਲ ਛੇਤੀ ਗਲ ਜਾਂਦੇ ਆ, ਬਾਹਲਾ ਟਾਈਮ ਨਹੀਂ ਲੱਗਦਾ ਹੈਗਾ।
ਇੱਧਰ ਮੈਂ ਖੜੀ ਖੜੀ ਨੇ ਨਾਲ ਹੁੰਦੇ ਲੂਣਦਾਨੀ ਵਿੱਚ ਲੂਣ ਮਿਰਚ ਭਰ ਲਿਆ ਜਿਹੜਾ ਭਰਨ ਵਾਲਾ ਸੀ। ਇਹ ਵੀ ਜ਼ਰੂਰੀ ਹੈ, ਨਾਲ ਹੁੰਦੇ ਕੰਮ ਹੋ ਜਾਂਦਾ ਗਾ। ਅਤੇ ਇੱਧਰ ਮੈਂ ਅੱਜ ਲਈ ਤਾਂ ਲਸਣ ਸੌ ਰੁਪਏ ਕਿੱਲੋ ਇੱਥੇ ਵੇਚਦਾ ਸੀ ਸਾਡੀ ਗਲੀ ਦੇ ਵਿੱਚ। ਮੈਂ ਲੈ ਲਿਆ, ਚਲੋ ਮੈਂ ਕਿਹਾ ਕਿਸੇ ਸਬਜ਼ੀ 'ਚ ਪੈ ਜਾਂਦਾ ਲਸਣ।
ਸਤਿ ਸ੍ਰੀ ਅਕਾਲ ਜੀ, ਮੈਂ ਸਰਬਜੀਤ ਕੌਰ ਢਿੱਲੋਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ।
ਅਤੇ ਚਲੋ ਜੀ, ਹੁਣ ਮੈਂ ਗਰਮੀ ਆ ਥੋੜ੍ਹਾ ਜਿਹਾ ਬਾਹਰ ਗੇੜਾ ਕੱਢਦੀ ਹਾਂ ਇੰਨੇ।
ਅਸੀਂ ਵੀ ਠੀਕ ਠਾਕ ਹਾਂ ਜੀ। ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ ਸਾਰੇ।
ਅਤੇ ਇੱਧਰ ਮੈਂ ਧਰਿਆ ਗਿਆ ਇਹਨੂੰ ਕਾੜਾ, ਅਤੇ ਨਾਲ ਹੀ ਮੈਂ ਇੱਕ ਪਾਸੇ ਗੈਸ 'ਤੇ ਕਾੜਾ ਧਰਤਾ। ਜਦੋਂ ਆਪਾਂ ਰਸੋਈ 'ਚ ਵੜ ਜਾਂਦੇ ਹਾਂ ਨਾ, ਤਾਂ ਫਿਰ ਇਕੱਠੇ ਹੀ ਕੰਮ ਕਰ ਲੈਂਦੇ ਹਾਂ, ਕਿਉਂਕਿ ਗਰਮੀ ਬਹੁਤ ਜ਼ਿਆਦਾ ਆ ਅਤੇ ਖੜ੍ਹਿਆ ਨਹੀਂ ਜਾਂਦਾ। ਇਹਦਾ ਢੱਕਣ ਪਤਾ ਨਹੀਂ ਕਿੱਥੇ ਆ ਕੜਾਹੀ ਦਾ, ਹੁਣ ਮੈਨੂੰ ਥਾਲ ਦੇਣਾ ਪੈਂਦਾ, ਲਾਹੁਣ ਵੇਲੇ ਥੋੜ੍ਹਾ ਜਿਹਾ ਮੁਸ਼ਕਲ ਹੋ ਜਾਂਦਾ ਲਾਹੁਣਾ। ਲਓ ਜੀ, ਆਲੂ ਮੇਰੇ ਗਲ ਚੁੱਕੇ ਨੇ ਬਿਲਕੁਲ। ਹੁਣ ਆਪਾਂ ਪਾ ਦਿਆਂਗੇ ਸ਼ਿਮਲਾ ਮਿਰਚ ਅਤੇ ਗੈਸ ਥੋੜ੍ਹਾ ਸਿਮ 'ਤੇ ਕਰ ਦਿਆਂਗੇ, ਜਿਹੜੇ ਥੱਲੇ ਜੇ ਲੱਗਦੇ ਆਲੂ ਸੈੱਟ ਹੋ ਜਾਣਗੇ। ਆ ਸ਼ਿਮਲਾ ਮਿਰਚ ਇੱਕ ਐਂ ਕੱਟਣੋਂ ਰਹਿ ਗਈ, ਇਹਨੂੰ ਮੈਂ ਹੱਥ ਦੇ ਉਸ ਨਾਲ ਹੀ ਤੋੜ ਦਿੱਤਾ। ਲਓ ਜੀ, ਇਹ ਸੀ ਸ਼ਾਮ ਦੇ ਕੰਮ ਧੰਦੇ ਅਤੇ ਆਪਣੀ ਸਬਜ਼ੀ ਬਣ ਗਈ। ਆਟਾ ਮੈਂ ਗੁੰਨ ਕੇ ਰੱਖਤਾ, ਸਾਰੇ ਕੰਮ ਨਿਬੜ ਗਏ ਮੇਰੇ। ਇੱਧਰ ਕਾੜਾ ਬਣ ਜੂ।
ਲਓ ਜੀ, ਮੈਂ ਹਾਰੇ 'ਚ ਦੁੱਧ ਧਰਤਾ ਸੀ। ਹੁਣ ਆਪਾਂ ਦੁੱਧ ਦੇ ਉੱਤੇ ਦੇ ਕੇ ਆਉਣੇ ਚਾਪੜ ਜਾ ਕੇ।
ਰਸੋਈ ਵਿੱਚ ਬਿਲਕੁਲ ਖੜ੍ਹਨ ਨੂੰ ਦਿਲ ਨਹੀਂ ਕਰਦਾ ਹੈਗਾ, ਫੇਰ ਐਂ ਹੁੰਦਾ ਵੀ ਬਾਹਰ ਚੱਲੀਏ।
ਕੰਮ ਆਪਣਾ ਤਕਰੀਬਨ ਸਾਰਾ ਨਿਬੜ ਗਿਆ ਜਿੰਨਾ ਵੀ ਕਰਨ ਵਾਲਾ ਸੀ।
ਅਤੇ ਹੁਣ ਮੈਂ ਤੁਹਾਨੂੰ ਬਾਹਰ ਦਿਖਾਉਣੀ ਆ, ਮੈਂ ਹਾਰੇ 'ਤੇ ਦੇ ਕੇ ਆਉਣਾ ਚਾਪੜ।
ਤੇ ਦੁੱਧ ਨੂੰ ਵੀ ਧੁੱਪ ਹੋ ਜਾਂਦੀ ਫਿਰ ਜੇ ਕਵੇਲਾ ਕਰਦੇ ਨਾ ਧਰਨ, ਧੁੱਪੇ ਹੋ ਜਾਂਦਾ।
ਤੁਸੀਂ ਨਾ ਦੱਸਿਓ ਵੀ ਚਾਪੜ ਕਿਹਨੂੰ ਕਹਿੰਦੇ ਆ।
ਲਓ, ਆਪਣਾ ਤੌੜੀ 'ਚ ਦੁੱਧ ਰੱਖਿਆ ਹੋਇਆ
ਇੱਕ ਮੈਂ ਵੀਡੀਓ ਪਾਈ ਸੀ ਪਰਸੋਂ ਟੋਬੇ ਬਾਰੇ, ਅਤੇ ਇੱਕ ਭੈਣ ਨੇ ਪੁੱਛਿਆ ਵੀ ਟੋਬਾ ਕਿਹਨੂੰ ਕਹਿੰਦੇ ਆ।
ਤੇ ਨਾ ਜਦੋਂ ਧੂੰਆਂ ਬੰਦ ਹੋ ਜਾਏ ਤਾਂ ਫਿਰ ਇਹਨੂੰ ਐਂ ਬਿਰਲ ਕਰਕੇ ਥੋੜ੍ਹੀ ਜਿਹੀ ਇਹਦੇ ਉੱਤੇ ਨਾ ਚਾਪੜ ਦਿੱਤਾ ਜਾਂਦਾ।
ਕਈ ਹੁਣ ਬੱਚਿਆਂ ਨੂੰ ਚਾਪੜ ਬਾਰੇ ਨਹੀਂ ਪਤਾ। ਲਓ ਜੀ, ਮੈਂ ਆਪਾਂ ਦੁੱਧ 'ਚ ਬਿਰਲ ਕਰਕੇ ਦੇ ਦਿੱਤਾ ਚਾਪੜ,
ਆਪਾਂ ਚਾਪੜ ਦੇਤਾ।
ਇਹਨੂੰ ਚਾਪੜ ਕਹਿੰਦੇ ਆ। ਜਿਹੜੀਆਂ ਭੈਣਾਂ ਨੂੰ ਨਹੀਂ ਪਤਾ ਉਹ ਦੱਸਣ, ਅੱਜ ਕੱਲ੍ਹ ਵਾਲੇ ਬੱਚਿਆਂ ਨੂੰ ਨਹੀਂ ਪਤਾ ਹੋਣਾ, ਪਹਿਲਾਂ ਨੂੰ ਤਾਂ ਪਤਾ ਗਾ।
ਤੇ ਪੌਦੇ ਦੇਖੋ ਆਪਣੇ ਕਿੰਨੇ ਸੋਹਣੇ ਪਲਾਟ ਖਿਲੇ। ਇਹਨਾਂ 'ਚ ਪਾਣੀ ਨਹੀਂ ਪੈਂਦਾ, ਥੋੜਾ ਜਿਹਾ ਮੀਂਹ ਦੀ ਪਾਣੀ ਪੈਂਦਾ। ਹਾਂ, ਦੁਪਹਿਰ ਖਿੜੀ ਲੱਗੀ ਹੋਈ ਹੈ।
ਇੱਧਰ ਆਪਣੇ ਪਲਾਂਟਸ ਦੇਖੋ, ਇਹ ਹਾੜ ਸਿਆਲ 'ਚ ਹੀ ਰਹਿੰਦੇ ਆ ਇਹ ਪੌਦੇ, ਬਹੁਤ ਹੀ ਵਧੀਆ ਨੇ।
ਤੇ ਲਓ ਜੀ, ਇੱਧਰ ਆਪਣੇ ਫਲ ਲੱਗੇ ਪਏ ਨੇ ਕਿੰਨੂ ਵਗੈਰਾ।
ਬਾਕੀ ਆ ਪੌਦਿਆਂ 'ਚ ਲਾਉਣ ਵਾਲਾ ਗਮਲਿਆਂ 'ਚ ਮੈਥੋਂ ਲੱਗਦਾ ਨਹੀਂ, ਹੋਰ ਕੋਈ ਲਾਉਂਦਾ ਨਹੀਂ।
ਤੇ ਆ ਚੀਕੂ ਹੁਣ ਪੱਕ ਕੇ ਨਾ ਆਪਦੇ ਆਪ ਥੱਲੇ ਐ ਡਿੱਗੀ ਜਾਂਦੇ ਆ।
ਤੇ ਦੁਪਹਿਰ ਖਿੜੀ ਲੱਗੀ ਹੋਈ ਹੈ ਇੱਧਰ।
ਦੇਖੋ ਹੁਣ ਇਹ ਪੱਕਿਆ ਹੋਇਆ ਬਿਲਕੁਲ ਤਿਆਰ ਆ। ਲਓ ਦੇਖੋ ਇਸ ਤਰ੍ਹਾਂ ਬਣ ਗਿਆ ਚੀਕੂ।
ਤੇ ਇੱਧਰ ਆਪਣੇ ਮੁਰਗੇ ਤੁਰੇ ਫਿਰਦੇ ਆ। ਗਾਂ ਇੱਧਰ ਪੱਕੇ ਥਾਂ ਤੋਂ ਇੱਧਰ ਬੰਨ੍ਹ ਦਿੰਦੇ ਹਾਂ ਕੁਛ ਟਾਈਮ,
ਆਹ ਆਪਣਾ ਹਰਾ ਲਿਆ ਕੇ ਰੱਖਿਆ ਹੋਇਆ, ਵੱਢ ਲਿਆ ਹੈਲਪਰ।
ਥਾਂ ਦੀ ਅਦਲਾ ਬਦਲੀ ਹੋ ਜਾਂਦੀ ਹੈ, ਪਸ਼ੂ ਇੱਕ ਥਾਂ ਖੜਾ ਵੀ ਉਹ ਹੋ ਜਾਂਦਾ ਵਾ।
ਲਓ ਜੀ, ਇਹਨੂੰ ਰਿੰਨ੍ਹ ਤਾਂ ਆਪਾਂ ਚੰਗੀ ਤਰ੍ਹਾਂ।
ਤੇ ਇੱਧਰ ਆਪਣੇ ਚੀਕੂ ਪੱਕ ਕੇ ਇੱਕ ਥੱਲੇ ਡਿੱਗ ਗਿਆ ਸੀ।
ਸਬਜ਼ੀ ਦੇਖ ਲਈਏ।
ਮੈਂ ਇਹਨੂੰ ਐਕਸਟਰਾ ਨਹੀਂ ਪਕਾਉਂਦੀ ਤੋੜ ਕੇ, ਐਤਕੀ ਜਿਹੜਾ ਚੀਕੂ ਪੱਕਦਾ ਸੀ ਨਾ ਆਪੇ ਥੱਲੇ ਡਿੱਗਦਾ, ਉਹਨੂੰ ਚੱਕ ਲੈਂਦੇ ਆ ਬਸ। ਤੇ ਦੇਖੋ ਕਿੰਨਾ ਵਧੀਆ ਪੱਕ ਗਿਆ, ਬਹੁਤ ਹੀ ਮਿੱਠਾ ਬਣਿਆ। ਇੱਧਰ ਹਰਾ ਪਿਆ ਆਪਣਾ ਡੰਗਰਾਂ ਵਾਸਤੇ। ਲਓ ਜੀ, ਆਪਾਂ ਫੇਰ ਆ ਗਏ ਅੰਦਰ ਗੇੜਾ ਕੱਢ ਕੇ ਬਾਹਰੇ। ਤੁਹਾਨੂੰ ਦਿਖਾ ਦਿੱਤਾ ਬਾਹਰਲਾ ਵਿਊ।
ਇਹਨੂੰ ਕਰਦੇ ਗਾ ਆਪਾਂ ਸਿੰਕ ਤੇ।
ਤੇ ਇੱਧਰ ਸਬਜ਼ੀ ਦਾ ਹਾਲ ਚਾਲ ਦੇਖਦੇ ਹਾਂ, ਕੀ ਕਹਿੰਦੀ ਹੈ ਸਬਜ਼ੀ।
ਬਿਲਕੁਲ ਪੱਕ ਗਏ ਨੇ, ਇਹਨਾਂ ਨੂੰ ਕੱਸ 'ਚ ਰੱਖਣ ਦੀ ਵੀ ਲੋੜ ਨਹੀਂ ਪਈ ਹੈਗੀ ਆਪਾਂ ਨੂੰ।
ਬਿਲਕੁਲ ਮਨ ਨਹੀਂ ਕਰਦਾ ਹੁਣ ਤਾਂ ਰਸੋਈ 'ਚ ਖੜਨ ਨੂੰ।
ਦੇਖੋ ਇਸ ਤਰ੍ਹਾਂ ਤਿਆਰ ਹੋ ਗਏ, ਬਹੁਤ ਟੇਸਟੀ ਹੈ। ਮੈਂ ਖਾ ਕੇ ਦੇਖਦੀ, ਮਿਸਰੀ ਵਰਗੇ ਮਿੱਠੇ ਆ ਬਿਲਕੁਲ,
ਇਹ ਤਾਂ ਭਾਫ ਜੇ ਨਾਲ ਹੀ ਬਣ ਜਾਂਦੀ ਹੈ ਸ਼ਿਮਲਾ ਮਿਰਚ ਤਾਂ।
ਬਹੁਤ ਟੇਸਟੀ ਹੈ,
ਲਓ ਜੀ, ਆਹ ਦੇਖੋ ਚੀਕੂ ਕਿੰਨਾ ਵਧੀਆ ਪੱਕਿਆ ਪਿਆ। ਇਹ ਤਾਂ ਹੀ ਪੱਕ ਜਾਂਦੇ ਆ, ਆਪਾਂ ਕਾਹਲੀ ਕਰ ਦਿੰਦੇ ਹਾਂ ਤੋੜਨ ਦੀ।
ਬਹੁਤ ਵਧੀਆ ਬਣਿਆ। ਇਹ ਤਾਂ ਸਿੰਕ ਦੀ ਸਫਾਈ, ਬਹੁਤ ਹੀ ਗੰਦ ਭਰਿਆ ਪਿਆ ਸੀ, ਸਾਫ਼ ਕੀਤਾ ਗਾ।
ਬਹੁਤ ਹੀ ਮਿੱਠਾ ਚੀਕੂ ਆ,
ਸਿੰਕ ਵਾਲੀ ਜਗ੍ਹਾ ਤੇ ਹੁਣ ਖੁੱਲ੍ਹਾ ਛੱਡਤਾ, ਮੈਂ ਕਿਹਾ ਹਵਾ ਪੈ ਜੂ, ਪੱਖਾ ਲਾਤਾ ਸੀ
ਬਿਲਕੁਲ ਵੀ ਕੜ ਕੜਵਾਪਣ ਨਹੀਂ ਹੈਗਾ ਇਹਦੇ 'ਚ ਹੁਣ।
ਤੇ ਪਾਈਪ ਖੋਲ ਕੇ ਕੀਤਾ ਸਾਫ਼।
ਤੇ ਇੱਧਰ ਆ ਨਾ ਅੱਜ ਸਿੰਕ ਬੰਦ ਹੋ ਗਿਆ ਤੇ ਇਹਨੂੰ ਸਾਫ਼ ਕੀਤਾ ਕੱਢ ਕੇ ਮੈਂ ਮੈਂ ਹੁਣ ਇਹਨੂੰ ਖੁੱਲ੍ਹਾ ਛੱਡ ਤਾ, ਮੈਂ ਕਿਹਾ ਹਵਾ ਪੈ ਜੂ ਇਹ 'ਚ ਹੋਰ। ਤੜਕੇ ਤੜਕੇ ਕੰਮ ਵੱਧ ਗਿਆ ਸਵੇਰੇ। ਲਓ ਜੀ, ਸਬਜ਼ੀ ਆਪਣੀ ਬਣ ਚੁੱਕੀ ਹੈ। ਬਸ ਇਹਦੇ 'ਚ ਹੁਣ ਨਮਕ ਮਿਰਚ ਲੋੜ ਅਨੁਸਾਰ ਪਾ ਦਿਆਂਗੇ ਆਪਾਂ।
ਲਓ ਜੀ, ਵੀਡੀਓ ਵਧੀਆ ਲੱਗੀ ਤਾਂ ਫੁੱਲ ਵਾਚ ਕਰਨੀ, ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਤੇ ਵੀਡੀਓ ਨੂੰ ਫੁੱਲ ਵਾਚ ਦੇਖਣਾ ਤਾਂ ਕਿ ਆਪਾਂ ਨੂੰ ਸਪੋਰਟ ਹੋ ਸਕੇ ਤੇ ਵੀਡੀਓ ਨੂੰ ਸ਼ੇਅਰ ਵੀ ਕਰਨਾ। ਬਹੁਤ ਗਰਮੀ 'ਚ ਮਿਹਨਤ ਨਾਲ ਵੀਡੀਓ ਬਣਦੀ ਹੈ, ਕਈ ਦਿਨਾਂ ਪਿੱਛੋਂ ਪਾਉਣੇ ਆ, ਰੋਜ਼ ਪੈਂਦੀ ਨਹੀਂ ਹੈਗੀ ਵੀਡੀਓ। ਬਹੁਤ ਔਖੀ ਐਡਿਟ ਕਰਨੀ video we. Thank you, bye, take care. ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ। ਸਬਜ਼ੀ ਦਾ ਕਲਰ ਦੇਖੋ ਤੁਸੀਂ ਕਿੰਨਾ ਵਧੀਆ ਆਇਆ। ਇਹ ਘਰ ਦੀ ਹਲਦੀ ਥੋੜ੍ਹੇ ਨਹੀਂ ਬਹੁਤ ਵਧੀਆ ਰੰਗ ਦੇ ਜਾਂਦੀ ਹੈ ਤੇ ਮੁੱਲ ਦੀਆਂ ਹਲਦੀਆਂ ਤਾਂ ਰੰਗ ਹੀ ਨਹੀਂ ਦਿੰਦੀਆਂ। ਕਿੰਨੀ ਮਰਜ਼ੀ ਪਾਈ ਜਾ, ਦੇਖੋ ਕਿੰਨੀ ਵਧੀਆ ਲੱਗਦੀ ਹੈ। ਸਮੈਲ ਵੀ ਬਹੁਤ ਵਧੀਆ ਆ ਰਹੀ ਹੈ ਸਬਜ਼ੀ 'ਚ। Thank you, bye, take care. Video ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ। ਮਿਲਾਂਗੇ ਇੱਕ ਨਵੇਂ ਵੀਡੀਓ ਦੇ ਨਾਲ। Thank you. ਦੋ ਵਾਰ ਕਰਤਾ ਜੀ thank you. Video ਜ਼ਰੂਰ ਫੁੱਲ ਵਾਚ ਕਰਨਾ।